ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਅੱਜ ਆਪਾਂ ਤੁਹਾਡੇ ਨਾਲ ਵੱਡੀ ਜਾਣਕਾਰੀ ਸਾਂਝੀ ਕਰਾਂਗੇ, ਕਿਹੜੇ ਕਬੱਡੀ ਕੱਪਾਂ ਤੇ ਕਿਹੜੇ ਚੋਟੀ ਦੇ ਸੁਪਰਸਟਾਰ ਪਲੇਅਰ ਅੱਜ ਖੇਡਣਗੇ। ਅੱਜ ਆਪਾਂ ਗੱਲ
ਹਾਂਜੀ ਜੀ, ਆਪਾਂ ਅੱਜ ਗੱਲ ਕਰੀਏ ਟੀਮਾਂ ਤੇ ਪਲੇਅਰ ਤੁਹਾਨੂੰ ਦੱਸਾਂਗੇ ਜੋ ਟੀਮਾਂ ਅੱਜ ਬਣ ਕੇ ਪੁੱਜ ਰਹੀਆਂ ਚੋਟੀ ਦੀਆਂ, ਕਿੱਥੇ ਕਬੱਡੀ ਕੱਪ ਤੇ ਕਿਹੜੇ ਕਬੱਡੀ ਕੱਪਾਂ ਤੇ ਕਿਹੜੀਆਂ ਟੀਮਾਂ ਤੇ ਕਿਹੜੇ ਪਲੇਅਰ ਖੇਡਣਗੇ। ਅੱਜ ਪਹਿਲਾ ਕਬੱਡੀ ਕੱਪ ਜੋ ਕਰਵਾਇਆ ਜਾ ਰਿਹਾ ਰੌਂਤਾ, ਜ਼ਿਲ੍ਹਾ ਮੋਗਾ ਵਿੱਚ, ਨੇੜੇ ਨਿਹਾਲ ਸਿੰਘ ਵਾਲਾ। ਕਬੱਡੀ ਓਪਨ ਇੱਕ ਖਿਡਾਰੀ ਬਾਹਰੋਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ ਇਕਾਹਠ ਹਜ਼ਾਰ, ਦੂਜਾ ਇਨਾਮ ਇਕਵੰਜਾ ਹਜ਼ਾਰ। ਬੈਸਟ ਰੇਡਰ ਤੇ ਜਾਫੀ ਨੂੰ ਪੱਚੀ ਪੱਚੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਅੱਜ ਗੋਸ਼ੇ ਰੌਂਤੇ ਵਾਲੇ ਦੇ ਪਿੰਡ ਰੌਣਕਾਂ ਲੱਗਣੀਆਂ। ਬਹੁਤ ਵਧੀਆ ਪਲੇਅਰ ਅਤੇ ਬਹੁਤ ਵਧੀਆ ਟੀਮਾਂ ਇਸ ਕਬੱਡੀ ਕੱਪ ਤੇ ਵੀ ਅੱਜ ਖੇਡਣੀਆਂ, ਦੱਸਦੇ ਹਾਂ ਤੁਹਾਨੂੰ। ਹਾਂਜੀ, ਜੇ ਆਪਾਂ ਗੱਲ ਕਰੀਏ ਜੋ ਦੂਜਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਪਿੰਡ ਲੰਬੜਾ, ਜ਼ਿਲ੍ਹਾ ਜਲੰਧਰ ਵਿੱਚ, ਇੱਥੇ ਫਾਈਨਲ ਮੈਚ ਦੇ ਬੈਸਟ ਰੇਡਰ ਤੇ ਜਾਫੀਆਂ ਨੂੰ ਚਾਰ ਬੁਲੇਟ ਦਿੱਤੇ ਜਾਣੇ ਆ। ਜਿਵੇਂ ਸੈਦੋਵਾਲ ਦੀ ਧਰਤੀ ਤੇ ਬੈਸਟਾਂ ਨੂੰ ਸਵਿਫਟਾਂ ਤੇ ਹਾਰਲੇ ਦਿੱਤੇ ਗਏ ਸੀ, ਉਵੇਂ ਇਸ ਕਬੱਡੀ ਕੱਪ ਤੇ ਵੀ ਫਾਈਨਲ ਵਿੱਚ ਚਾਰ ਬੈਸਟ ਕੱਢੇ ਜਾਣੇ ਆ, ਦੋ ਬੈਸਟ ਰੇਡਰ ਤੇ ਦੋ ਬੈਸਟ ਜਾਫੀ, ਚਾਰ ਬੁਲੇਟ ਦਿੱਤੇ ਜਾਣੇ ਆ। ਸੈਮੀ ਫਾਈਨਲ ਦੇ ਬੈਸਟਾਂ ਨੂੰ ਵੀ ਅੱਜ ਮੋਟਰਸਾਈਕਲ ਦਿੱਤੇ ਜਾਣੇ ਆ। ਬਹੁਤ ਵਧੀਆ ਟੀਮਾਂ ਪੁੱਜ ਰਹੀਆਂ, ਉਹ ਵੀ ਤੁਹਾਨੂੰ ਦੱਸਦੇ ਆ ਇਸ ਕਬੱਡੀ ਕੱਪ ਤੇ ਕਿਹੜੇ ਖਿਡਾਰੀ ਤੇ ਕਿਹੜੀਆਂ ਟੀਮਾਂ ਖੇਡਣੀਆਂ। ਹਾਂਜੀ, ਜੇ ਆਪਾਂ ਗੱਲ ਕਰੀਏ ਜੋ ਅੱਜ ਤੂੰਬੜਭੰਨ ਦੀ ਟੀਮ ਬਣ ਕੇ ਪੁੱਜ ਰਹੀ ਹੈ ਚੋਟੀ ਦੀ, ਤੂੰਬੜਭੰਨ ਵਿੱਚ ਖੇਡੇਗਾ ਅਮਰਤ ਤੂੰਬੜਭੰਨ, ਜਸਮਨ ਤੂੰਬੜਭੰਨ, ਅਰਸ਼ ਤੂੰਬੜਭੰਨ ਤੇ ਗੁਲਾਬੂ ਤੂੰਬੜਭੰਨ ਤੇ ਸੀਰਾ ਧੂੜਕੋਟ ਇਸ ਟੀਮ ਦਾ ਬਾਹਰਲਾ ਪਲੇਅਰ ਹੋਵੇਗਾ, ਜੋ ਇੱਕ ਬਾਹਰੋਂ ਇੱਥੇ ਮੈਚ ਕਰਵਾਏ ਜਾਣੇ ਆ। ਇਸ ਦੇ ਸਪਾਂਸਰ ਹਨ ਜੋਬਨ ਧਾਲੀਵਾਲ, ਸੁਖਮਨ ਕੈਨੇਡਾ। ਇਹ ਚੋਟੀ ਦੀ ਟੀਮ ਖੇਡੇਗੀ ਰੌਂਤਾ, ਜ਼ਿਲ੍ਹਾ ਮੋਗਾ ਦੇ ਕੱਪ ਤੇ। ਹਾਂਜੀ, ਜੇ ਆਪਾਂ ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਬਣੀ ਹੈ ਹਿੰਮਤਪੁਰਾ, ਜਿਸ ਵਿੱਚ ਗੱਗੂ ਹਿੰਮਤਪੁਰਾ, ਦੁੱਲਾ ਹਿੰਮਤਪੁਰਾ, ਲਾਲਾ ਪ੍ਰਦੀਪ ਹਿੰਮਤਪੁਰਾ, ਗੁਲਾਬਾ ਹਿੰਮਤਪੁਰਾ, ਗੁਰਾ ਰਸਾਲੂ ਇਸ ਟੀਮ ਦਾ ਵੱਡਾ ਹਿੱਸਾ ਬਣਿਆ, ਹਰਿਆਣੇ ਵਾਲਾ ਚੋਬਰ। ਇਸ ਦੇ ਸਪਾਂਸਰ ਹਨ ਗੁਰਦੀਪ ਸਿੱਧੂ ਕੈਨੇਡਾ, ਮੱਖਣ ਸੈਦੋਕੇ ਕੈਨੇਡਾ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਰੌਂਤਾ, ਜ਼ਿਲ੍ਹਾ ਮੋਗਾ ਦੇ ਕੱਪ ਤੇ ਹਿੰਮਤਪੁਰੇ ਦੀ ਟੀਮ। ਹਾਂਜੀ, ਜੇ ਆਪਾਂ ਗੱਲ ਕਰੀਏ ਮਾਲਵਾ ਕਲੱਬ ਬੁੱਟਰ ਪਲੱਸ ਤਲਵੰਡੀ ਰਾਏ ਦੀ ਚੋਟੀ ਦੀ ਟੀਮ ਬਣੀ ਹੈ। ਜੇ ਇਸ ਟੀਮ ਦੀ ਗੱਲ ਕਰੀਏ, ਭਲਵਾਨ ਮੋੜ ਨਾਭਾ, ਛੋਟਾ ਨਾਟ ਝੋੜ ਛਪਾਰ, ਘੋੜਾ ਰਮਦਾਸ, ਬਿੱਲਾ ਗਗੜਾ, ਸੀਪਾ ਚੱਕ ਭਾਈ, ਕਰਨ ਤਲਵੰਡੀ ਰਾਏ, ਸੰਦੀਪ ਭਾਈ ਦੇਸਾ, ਮਨਜਿੰਦਰ ਤਲਵੰਡੀ ਰਾਏ, ਅੰਗਦ ਪਰਮਜੀਤਪੁਰਾ, ਪਾਰਸ ਰਾਏਕੋਟ, ਮੰਨਾ ਢੋਲਣ, ਗੁਰਪ੍ਰੀਤ ਰਾਏਸਰ ਆਦਿ। ਇਹ ਚੋਟੀ ਦੀ ਟੀਮ ਅੱਜ ਮੋਟਰਸਾਈਕਲਾਂ ਵਾਲੇ ਕੱਪ ਤੇ ਜ਼ਿਲ੍ਹੇ ਲੁਧਿਆਣੇ ਵਿੱਚ ਖੇਡੇਗੀ। ਇਸ ਦੇ ਸਪਾਂਸਰ ਹਨ ਜੱਸਾ ਠੁੱਲੀਵਾਲਾ, ਖੀਰਾ ਬੁੱਟਰ ਕੈਨੇਡਾ, ਯਾਦਾ ਫੌਜੀ ਛੰਨਾ, ਹੈਪੀ ਮਹਿਣਾ। ਕਿਵੇਂ ਲੱਗੀ ਇਹ ਟੀਮ ਮਿੱਤਰੋ? ਜੇ ਅਗਲੀ ਟੀਮ ਆਪਾਂ ਸ਼ਾਹਕੋਟ ਦੀ ਟੀਮ ਦੀ ਗੱਲ ਕਰੀਏ, ਸ਼ਾਹਕੋਟ ਲਾਇਨਸ ਵਿੱਚ ਅੱਜ ਸੁਲਤਾਨ ਸ਼ਮਸ਼ਪੁਰ, ਪਾਲੀ ਫਤਿਹਗੜ੍ਹ ਛੰਨਾ, ਦੀਸ਼ਾ ਆਲੋਵਾਲ, ਬਿੱਲੀ ਲੱਲੀਆਂ, ਸੋਨੀ ਫੱਕਰ ਝੰਡਾ, ਅਰਸ਼ ਬੁੱਕਣ ਵਾਲੀਆ, ਫੂਲਾ ਸ਼ੂਸ਼ਕ, ਦੇਸੀ ਫਰਮਾਣਾ, ਰਵੀ ਸਾਹੋਕੇ ਦਾ ਹਲੇ ਪੱਕਾ ਕਲੀਅਰ ਨਹੀਂ। ਇਹ ਚੋਟੀ ਦੇ ਪਲੇਅਰ ਅੱਜ ਸ਼ਾਹਕੋਟ ਵਿੱਚ ਪੱਕਾ ਹੀ ਖੇਡਣਗੇ। ਵੈਸੇ ਤਕਰੀਬਨ ਪ੍ਰੋਪਰ ਟੀਮ ਹੀ ਅੱਜ ਪੁੱਜ ਰਹੀ ਹੈ ਲੰਬੜਾਂ ਦੇ ਕੱਪ ਤੇ। ਸਿਰੇ ਦੀ ਟੀਮ ਬਣ ਕੇ ਪੁੱਜ ਰਹੀ ਹੈ ਸ਼ਾਹਕੋਟ ਲਾਇਨਸ।
ਇਸ ਦੇ ਕੋਚ ਹਨ ਇੰਦਰਪਾਲ ਬਾਜਵਾ ਤੇ ਅੰਬਾ ਬਾਲਣੋ। ਹਾਂਜੀ, ਜੇ ਆਪਾਂ ਗੱਲ ਕਰੀਏ ਜੋ ਇਸ ਕਬੱਡੀ ਕੱਪ ਤੇ ਝੋਕ ਹਰੀਹਰ ਦੇ ਕੱਪ ਤੇ ਹਰਜੀਤ ਕਬੱਡੀ ਕਲੱਬ ਬਾਜਾਖਾਨਾ ਮਾਲਵਾ ਦੀ ਟੀਮ ਵਿੱਚ ਸੰਦੀਪ ਦੋਦਾ, ਸੋਨਾ ਵਾਂਦਰਡੋੜ, ਰੇਸ਼ਮ ਸਲੀਨਾ, ਰਵੀ ਸਾਹੋਕੇ ਦਾ ਸ਼ਾਇਦ ਇੱਥੇ ਖੇਡੇ ਜਾਂ ਲੰਬੜਾਂ ਦੇ ਕੱਪ ਤੇ, ਅਰਸ਼ ਲੋਹਗੜ੍ਹ, ਖਾਨ ਬੱਦੋਵਾਲ। ਚੋਟੀ ਦੀ ਟੀਮ ਅੱਜ ਮਾਲਵੇ ਦੀ ਪੁੱਜ ਰਹੀ ਹੈ ਝੋਕ ਹਰੀਹਰ ਦੇ ਕੱਪ ਤੇ, ਜਿੱਥੇ ਬੈਸਟਾਂ ਨੂੰ ਫੋਰ ਟਰੈਕਟਰ ਦਿੱਤੇ ਜਾਣੇ ਆ। ਇੱਕ ਟੀਮ ਇੱਥੇ ਚੋਹਲਾ ਸਾਹਿਬ ਵੀ ਪੁੱਜ ਰਹੀ ਹੈ, ਜਿਸ ਵਿੱਚ ਅਰਸ਼ ਚੋਹਲਾ ਸਾਹਿਬ, ਪ੍ਰੀਤ ਲੱਧੂ ਵਾਲਾ, ਮੱਖਣ ਮੱਖੀ, ਹੋਰ ਵੀ ਚੋਟੀ ਦੇ ਮੱਲ ਖੇਡਣਗੇ ਅੱਜ ਮਾਝੇ ਵਾਲੇ ਇਸ ਕਬੱਡੀ ਕੱਪ ਤੇ। ਕਿੱਧਰ ਨੂੰ ਜਾਣਗੇ ਫੋਰ ਟਰੈਕਟਰ, ਕਮੈਂਟ ਕਰਕੇ ਜਰੂਰ ਦੱਸਿਓ। ਦੋਦੇ ਵਾਲੇ ਦੀ ਖੇਡ ਨੂੰ ਉੱਡਣੇ ਬਾਜ ਦੀ ਨੂੰ ਕੌਣ ਕੌਣ ਪਿਆਰ ਕਰਦਾ ਮਿੱਤਰੋ? ਜੇ ਆਪਾਂ N R I Nakodar the team ਦੀ ਗੱਲ ਕਰੀਏ, ਐਨ ਆਰ I Nakodar ਵਿੱਚ ਗੁਰਪ੍ਰੀਤ ਬੁਰਜਹਰੀ, ਜੱਗਾ ਚਿੱਟੀ, ਚਿੱਤਪਾਲ ਚਿੱਟੀ, ਗਿੰਦਾ ਸੰਧੂ ਚੱਠਾ, ਮੰਨਾ ਬਾਲਣੋ, ਇੰਦੂ ਰੁੜਕਾ, ਸਣੀ ਕਾਲੇ ਸੰਘੇ ਦੇ ਸੱਟ ਆ, ਉਹ ਨਹੀਂ ਖੇਡੇਗਾ। ਗੁਰੂ ਥੋਪੀਆ, ਜੀਤ ਕੋਟਲੀ ਦੀ ਅੱਜ ਆਪਦੀ ਟੀਮ ਆ, ਜੀਤ ਕੋਟਲੀ ਵੀ ਅੱਜ ਐਨ ਆਰ I Nakodar ਵਿੱਚ ਨਹੀਂ ਖੇਡੇਗਾ। ਕਾਲਾ ਮਾਲਾ, ਸੋਨੀ ਭਾਦੜਾ, ਲੱਭਾ ਬੱਗਾ ਪਿੰਡ ਆਦਿ, ਇਹ ਵੀ ਚੋਟੀ ਦੀ ਟੀਮ ਅੱਜ ਖੇਡੇਗੀ ਲੰਬੜਾਂ ਦੇ ਕੱਪ ਦੇ ਜ਼ਿਲ੍ਹਾ ਜਲੰਧਰ ਵਿੱਚ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।